ਕਿਸਾਨ ਖਨੌਰੀ ਅਤੇ Shambhu Border ਤੇ ਪਿਛਲੇ 14 ਦਿਨਾਂ ਤੋਂ ਡਟੇ ਹੋਏ ਨੇ। ਅੱਜ ਸੰਯੁਕਤ ਕਿਸਾਨ ਮੋਰਚਾ ਦੇ ਆਵਾਹਨ ਤੇ ਸਮੂਹ ਟਰੈਕਟਰਾਂ ਦੇ ਜਿਹੜੇ ਕਿ ਮੂੰਹ ਹੈ ਉਹ ਦਿੱਲੀ ਵੱਲ ਮੋੜੇ ਗਏ ਨੇ ਤੇ ਮੇਰੇ ਨਾਲ Bharti Kisan Union Ekta ਉਗਰਾਹਾਂ ਦੇ ਆਗੂ ਨੇ, ਗੱਲਬਾਤ ਕਰ ਰਹੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ, ਮੈਂ Bharti Kisan Union Ekta ਉਗਰਾਹਾਂ ਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਬਲਾਕ ਪ੍ਰਧਾਨ ਆ। ਸੋ ਅੱਜ ਅਸੀਂ ਇੱਥੇ ਜੋ ਫੈਸਲਾ ਪਿਛਲੇ ਦਿਨੀ ਦਿੱਤਾ ਵਾ, ਉਹ ਫੈਸਲੇ ਦਾ ਨੈਰੇਟਿਵ ਤੋੜਨ ਵਾਸਤੇ, ਫੈਸਲੇ ਦਾ ਵਿਰੋਧ ਕਰਨ ਵਾਸਤੇ ਅੱਜ ਇਕੱਠੇ ਹੋਏ ਆ ਵੀ ਜੋ ਕਿਸਾਨਾਂ ਨੂੰ ਸੜਕਾਂ 'ਤੇ ਚੜ੍ਹਨ ਤੋਂ ਰੋਕਿਆ ਜਾ ਰਿਹਾ ਵਾ, ਉਹਨਾਂ ਦੇ ਟਰੈਕਟਰਾਂ ਨੂੰ ਰੋਕਿਆ ਜਾ ਰਿਹਾ, ਇਹ ਕਿੱਦਾਂ ਦਾ ਦੇਸ਼ ਆ ਜਿੱਥੇ ਇੱਕ ਪਾਸੇ ਅਸੀਂ ਡੈਮੋਕ੍ਰੇਸੀ ਦੀਆਂ ਗੱਲਾਂ ਕਰਦੇ ਹਾਂ, ਦੂਸਰੇ ਪਾਸੇ ਆਪਣੇ ਹੀ ਦੇਸ਼ ਦੇ ਕਿਸਾਨ ਦੇ ਟਰੈਕਟਰ ਨੂੰ ਸੜਕ 'ਤੇ ਚੜ੍ਹਨ ਤੋਂ ਰੋਕਣਾ। ਉਹ ਫੈਸਲੇ ਦੀ ਨਿਖੇਧੀ ਕਰਨ ਵਾਸਤੇ ਅੱਜ ਪੂਰੇ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ। ਅੱਜ ਪੂਰੇ ਭਾਰਤ ਦੇ ਵਿੱਚ ਲੋਕ ਜਿਹੜੇ ਇਕੱਠੇ ਹੋਏ ਆ ਤੇ ਉਹ ਇਹ ਲੜਾਈ ਹੋਰ ਵੱਡੀ ਕਰਕੇ ਮੈਦਾਨ 'ਚ ਉਤਰੇ ਆ।
ਪਰ ਜੋ ਪਿਛਲੀ ਵਾਰ ਮੋਰਚਾ ਸੀਗਾ 2020 ਵਿੱਚ, ਬਹੁਤ ਮੋਰਚਾ ਜਿਹੜਾ ਕਿ ਤਾਕਤਵਰ ਸੀਗਾ, ਇਸ ਵਾਰ ਉਹ ਤਾਕਤ ਵਿਖਾਈ ਨਹੀਂ ਦੇ ਰਹੀ, ਕੀ ਕਾਰਨ ਮੰਨਦੇ ਹੋ?
ਅਸਲ ਦੇ ਵਿੱਚ ਉਹ ਮੋਰਚਾ ਜਿਹੜਾ ਸੀ ਉਸ ਨੂੰ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨਾਲ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ 400 ਤੋਂ ਵੱਧ ਜਥੇਬੰਦੀਆਂ, ਉਹਨਾਂ ਨੇ ਅਗਵਾਈ ਕੀਤੀ ਸੀ, ਸੰਯੁਕਤ ਕਿਸਾਨ ਮੋਰਚੇ ਨੇ ਅਗਵਾਈ ਕੀਤੀ ਸੀ। ਪਰ ਇਹ ਮੋਰਚਾ ਜਿਹੜਾ ਵਾ, ਇਹ ਕੁਝ ਜਥੇਬੰਦੀਆਂ ਨੇ ਆਪਣਾ, ਦੋ ਚਾਰ ਜਥੇਬੰਦੀਆਂ ਨੇ ਫੈਸਲਾ ਲੈ ਕੇ ਇਹ ਮੋਰਚਾ ਲਾਇਆ, ਪੰਜਾਬ ਪੱਧਰ ਦਾ ਮੋਰਚਾ, ਜੋ ਕਿ ਸਰਕਾਰ ਵੀ ਇਹ ਚੀਜ਼ ਦੱਸਣ 'ਚ ਕਾਮਯਾਬ ਹੋਈ ਆ ਵੀ ਇਹ ਮੋਰਚਾ ਪੰਜਾਬ ਪੱਧਰ ਦਾ ਵਾ। ਪਿਛਲੀ ਵਾਰੀ ਮੋਰਚਾ ਬੜੇ ਸਰਕਾਰ ਨੇ ਕੋਸ਼ਿਸ਼ ਕੀਤੀ ਵੀ ਇਹ ਮੋਰਚਾ ਪੰਜਾਬ ਦਾ ਬਣਾਇਆ ਜਾਵੇ, ਇਹ 'ਤੇ ਖਾਲਿਸਤਾਨੀ ਲਾਇਆ ਜਾਵੇ ਟੈਗ, ਇਸ 'ਤੇ ਹੋਰ ਟੈਗ ਲਾਇਆ ਜਾਣ, ਪਰ ਉਦੋਂ ਪੰਜਾਬ, ਰਾਜਸਥਾਨ ਦੇ ਲੋਕ ਵੀ ਸੜਕਾਂ 'ਤੇ ਸੀ, ਮੱਧ ਪ੍ਰਦੇਸ਼ ਦੇ, ਬੰਗਾਲ ਦੇ ਲੋਕ, ਕਰਨਾਟਕਾ ਦੇ ਲੋਕ, ਉੱਤਰਾਖੰਡ ਦੇ, ਯੂਪੀ ਦੇ ਟਿਕੈਤ ਸਾਹਿਬ, ਚੜੂਨੀ ਸਾਹਿਬ, ਸਾਰੇ ਸੜਕਾਂ 'ਤੇ। ਹੁਣ ਜਿਹੜੀ ਆ ਕੁਝ ਵੇਖੋ, ਹਰ ਜਥੇਬੰਦੀ ਨੂੰ ਆਪਣਾ ਫੈਸਲਾ ਕਰਨ ਦਾ ਅਧਿਕਾਰ ਆ, ਹਰ ਜਥੇਬੰਦੀ ਆਪਣਾ ਜਿਹੜਾ ਕੋਈ ਅੰਦੋਲਨ ਸ਼ੁਰੂ ਕਰ ਸਕਦੀ, ਉਹਨੂੰ ਲੜ ਸਕਦੀ ਆ। ਹੁਣ ਦੋ ਚਾਰ ਜਥੇਬੰਦੀਆਂ ਨੇ ਆਪਣੀ ਲੜਾਈ ਸ਼ੁਰੂ ਕੀਤੀ ਆ, ਚਲੋ ਅਸੀਂ ਮੰਗਾਂ ਨਾਲ ਸਹਿਮਤ ਆ, ਚਲੋ ਉਹ ਲੜ ਰਹੇ ਆ, ਅਸੀਂ ਉਹਨਾਂ ਦਾ ਮਗਰੋਂ ਸਮਰਥਨ ਕਰਦੇ ਆ ਤੇ ਨਾਲ ਦੀ ਨਾਲ ਜੋ ਸਰਕਾਰ ਧੱਕਾ ਕਰ ਰਹੀ ਆ ਉਸ ਦੇ ਵਿਰੋਧ ਵੀ ਅਸੀਂ ਸੜਕਾਂ 'ਤੇ ਨਿਕਲੇ ਆ।
ਟਰੈਕਟਰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਹੀਏ ਜਿਹੜੇ ਕਿ ਉਹ ਸੂਇਆਂ ਨਾਲ ਪੈਂਚਰ ਕੀਤੇ ਗਏ ਉੱਥੇ ਬਾਰਡਰਾਂ ਤੇ।
ਉਹ ਤੇ ਜੋ ਹੋਇਆ ਅਣਮਨੁੱਖੀ ਤਸ਼ੱਦਦ ਹੋਇਆ ਵਾ, ਉਸ ਦੀ ਜਿੰਨੀ ਸ਼ਬਦਾਂ ਨਾਲ ਨਿਖੇਧੀ ਕੀਤੀ ਜਾਵੇ ਓਨੀ ਥੋੜ੍ਹੀ ਆ। ਵੇਖੋ, ਇੱਕ ਪਾਸੇ ਦੇਸ਼ ਦਾ ਕਿਸਾਨ ਅੰਨਦਾਤਾ ਉਹ ਸੜਕਾਂ 'ਤੇ ਚੱਲ ਰਿਹਾ, ਉਹਦੇ ਅੱਗੇ ਕਿੱਲ ਵਿਛਾਏ ਜਾ ਰਹੇ, ਦੂਸਰੇ ਪਾਸੇ ਯੂਰਪ ਦੇ ਵਿੱਚ ਉੱਥੇ ਵੀ ਕਿਸਾਨ ਸੜਕਾਂ 'ਤੇ ਨੇ, ਪਰ ਉੱਥੇ ਕੋਈ ਕਿੱਲ ਨਹੀਂ ਵਿਛਾਏ ਗਏ, ਉਹ ਆਪਣੀਆਂ ਰਾਜਧਾਨੀਆਂ ਦੇ ਐਜੀਟੇਸ਼ਨ ਕਰ, ਉਹਨਾਂ ਦੀ ਗੱਲ ਵੀ ਸੁਣੀ ਗਈ, ਉਹਨਾਂ ਦੇ ਮਸਲੇ ਵੀ ਹੱਲ ਕੀਤੇ ਗਏ। ਪਰ ਇਹ ਦੇਸ਼ ਦਾ ਜਿਹੜਾ ਮੋਦੀ ਡਿਕਟੇਟਰ ਆ, ਡਿਕਟੇਟਰਾਂ ਵਾਂਗੂ ਸ਼ੁਰੂ ਤੋਂ ਇਹਨੂੰ ਕਿਹਾ ਗਿਆ ਡਿਕਟੇਟਰ ਆ, ਇਹ ਆਪਣੀ ਉਹ ਜੋ ਗੱਲ ਲੋਕਾਂ ਨੇ ਕਹੀ ਆ ਉਹ ਗੱਲ ਨੂੰ ਪੁਗਾ ਰਿਹਾ ਵਾ। ਜੋ ਅਮਿਤ ਸ਼ਾਹ ਵਾ ਉਹ ਵੀ ਡਿਕਟੇਟਰਸ਼ਿਪ ਨਾਲ ਚੱਲਦਾ ਵਾ। ਉਹ ਚਾਹੁੰਦੇ ਆ ਵੀ ਅਸੀਂ ਇਹ ਦੇਸ਼ ਨੂੰ ਦੱਬ ਲਈਏ, ਪਰ ਇਹ ਦੇਸ਼ ਦੱਬਣ ਵਾਲਾ ਨਹੀਂ ਆ, ਇਹ ਪੰਜਾਬ ਆ। ਪੰਜਾਬ ਨੇ ਹਮੇਸ਼ਾ ਦੁਨੀਆ ਦੀ ਅਗਵਾਈ ਕੀਤੀ ਆ, ਭਾਵੇਂ ਐਮਰਜੈਂਸੀ ਦਾ ਦੌਰ ਸੀ, ਭਾਵੇਂ ਗੋਰਿਆਂ ਦਾ ਦੌਰ ਸੀ, ਭਾਵੇਂ ਕੋਈ ਵੀ ਦੌਰ ਸੀ, ਪੰਜਾਬ ਨੇ ਹਮੇਸ਼ਾ ਦੁਨੀਆ ਦਾ ਰਾਹ ਦਸੇਰਾ ਬਣਿਆ ਵਾ, ਆਉਣ ਵਾਲੇ ਸਮੇਂ 'ਚ ਵੀ ਬਣੂਗਾ। ਇਹ ਲੜਾਈ ਨੂੰ ਵੱਡੀ ਕਰਕੇ ਲੈ ਕੇ ਪੰਜਾਬ ਅੱਜ ਅਗਵਾਈ ਕਰ ਰਿਹਾ ਤੇ ਬਾਕੀ ਵੀ ਸਟੇਟਾਂ ਨੂੰ ਨਾਲ ਲੈ ਕੇ ਚੱਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਪਤਾ ਲੱਗ ਜੂਗਾ ਵੀ ਇਹ ਕਿਸਾਨਾਂ ਮਜ਼ਦੂਰਾਂ ਨਾਲ ਜੇ ਤੂੰ ਕੀਤੀ ਆ ਤੇ ਤੇਰੇ ਨਾਲ ਵੀ ਲੋਕ ਇਹ ਤੋਂ ਮਾੜੀ ਕਰਨਗੇ।
ਕਿਸਾਨ ਜਥੇਬੰਦੀਆਂ WTO ਦੇ ਖਿਲਾਫ ਕਿਉਂ ਨੇ? ਕਿਉਂ ਚਾਹੁੰਦੀਆਂ ਨੇ ਵੀ ਭਾਰਤ ਸਰਕਾਰ WTO ਤੋਂ ਬਾਹਰ ਆਵੇ? ਕਿਉਂਕਿ ਜੇਕਰ ਭਾਰਤ ਸਰਕਾਰ ਬਾਹਰ ਆਉਂਦੀ ਤੇ ਇੰਪੋਰਟ ਤੇ ਐਕਸਪੋਰਟ ਤੇ ਵੀ ਜਿਹੜਾ ਕਿ ਉਹ ਕਾਫੀ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ।
ਵੇਖੋ, ਜੋ WTO ਆ, WTO ਕੀ ਕਹਿੰਦਾ? WTO ਕਹਿੰਦਾ ਵਾ ਵੀ ਸਬਸਿਡੀਆਂ ਖਤਮ ਕੀਤੀਆਂ ਜਾਣ, ਜਨਤਕ ਅਦਾਰੇ ਖਤਮ ਕੀਤੇ ਜਾਣ, ਰੇਲਵੇ ਸਟੇਸ਼ਨ ਪ੍ਰਾਈਵੇਟ ਹੱਥਾਂ 'ਚ ਦਿੱਤੇ ਜਾਣ, ਰੇਲਾਂ ਪ੍ਰਾਈਵੇਟ ਹੱਥਾਂ 'ਚ ਦਿੱਤੀਆਂ ਜਾਣ, ਆਪਣੇ ਏਅਰਪੋਰਟ ਪ੍ਰਾਈਵੇਟ ਹੱਥਾਂ 'ਚ ਦਿੱਤੇ ਜਾਣ, ਨਾਲ ਦੀ ਨਾਲ ਜੋ ਵੀ ਜਨਤਕ ਖੇਤਰ ਆ ਉਹ ਪ੍ਰਾਈਵੇਟ ਹੱਥਾਂ 'ਚ ਦਿੱਤਾ ਜਾਵੇ, ਪੈਨਸ਼ਨ ਬੰਦ ਕੀਤੀ ਜਾਵੇ, ਸਰਕਾਰੀ ਨੌਕਰੀਆਂ ਖਤਮ ਕੀਤੀਆਂ ਜਾਣ, ਕਿਸਾਨਾਂ ਮਜ਼ਦੂਰਾਂ ਨੂੰ ਜੋ ਸਬਸਿਡੀ ਮਿਲਦੀ ਆ ਗੈਸ ਸਿਲੰਡਰਾਂ 'ਤੇ ਉਹ ਖਤਮ ਕੀਤੀ ਜਾਵੇ, ਪੈਟਰੋਲ 'ਤੇ ਸਬਸਿਡੀ ਮਿਲਦੀ ਉਹ ਖਤਮ ਕੀਤੀ ਜਾਵੇ, ਡੀਜ਼ਲ 'ਤੇ ਮਿਲਦੀ ਉਹ ਖਤਮ ਕੀਤੀ ਜਾਵੇ। ਮਤਲਬ ਵੀ WTO ਜਿਹੜਾ ਵਾ ਉਹ ਦੇਸ਼ਾਂ ਨੂੰ ਕਰਜ਼ਾਈ ਕਰ ਰਿਹਾ। ਅੱਜ ਹਰ ਦੇਸ਼ ਵਾਸੀ ਜਿਹੜਾ ਵਾ ਉਹ ਟੈਕਸ ਦਿੰਦਾ ਵਾ, ਪਰ ਉਹ ਪੈਸਾ ਜਾ ਕਿੱਥੇ ਰਿਹਾ? ਅੱਜ ਪੈਸਾ ਦੇਸ਼ ਕਰਜ਼ਾਈ ਆ, ਸੂਬੇ ਕਰਜ਼ਾਈ ਨੇ, ਲੋਕ ਕਰਜ਼ਾਈ ਨੇ, ਪੈਸਾ ਚੰਦ ਕਾਰਪੋਰੇਟ ਘਰਾਣਿਆਂ ਕੋਲ ਇਕੱਠਾ ਹੋ ਰਿਹਾ। ਉਹ ਕਿਉਂ ਹੋ ਰਿਹਾ? ਕਿਉਂਕਿ WTO ਦੀਆਂ ਨੀਤੀਆਂ ਐਸੀਆਂ ਨੇ ਜਿਹਦੇ ਕਰਕੇ ਜਿਹੜਾ ਲੋਕਾਂ ਕੋਲ ਤਾਂ ਸਰਮਾਇਆ ਇਕੱਠਾ ਨਹੀਂ ਹੋ ਰਿਹਾ, ਬਾਜ਼ਾਰ ਦੇ ਵਿੱਚ ਪੈਸਾ ਜਾਂਦਾ ਤੇ ਪੈਸਾ ਜਿਹੜਾ ਉੱਪਰ ਉਹਨਾਂ ਕੋਲ ਪਹੁੰਚਦਾ ਵਾ। ਉਹ ਚਾਹੁੰਦੇ ਆ ਵੀ ਅਸੀਂ ਹੋਰ ਦੁਨੀਆ ਨੂੰ ਆਪਣੇ ਕੰਟਰੋਲ 'ਚ ਕਰ ਲਈਏ, ਪਰ ਇਹ ਪੰਜਾਬ ਆ, ਇਹ ਨਾ ਕਦੀ ਕੰਟਰੋਲ 'ਚ ਆਇਆ ਸੀ। ਕੀਤਾ ਜ਼ਰੂਰ ਹੋਊਗਾ, ਕੋਸ਼ਿਸ਼ ਸਾਰਿਆਂ ਨੇ ਕੀਤੀ ਆ, ਪਰ ਇਹ ਲੜਿਆ ਵਾ, ਹੁਣ ਵੀ ਲੜ ਰਿਹਾ ਤੇ ਦੁਨੀਆ ਦਾ ਰਾਹ ਦਸੇਰਾ ਬਣ ਰਿਹਾ।
ਪਰਮਿੰਦਰ ਜੀ, ਇੱਕ ਧਾਰਨਾ ਬਣੀ ਹੋਈ ਹੈ ਵੀ MSP ਦਾ ਫਾਇਦਾ ਸਿਰਫ ਕਿਸਾਨਾਂ ਨੂੰ ਹੋਣਾ, ਆਮ ਨੂੰ ਇਹਦਾ ਫਾਇਦਾ ਨਹੀਂ ਹੋਣਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਜੋ ਜੇ ਇਹ ਧਾਰਨਾ ਬਿਲਕੁਲ ਗਲਤ ਆ, ਇਹਦੇ ਨਾਲ ਸਿਰਫ ਵਿਚੋਲੀਏ ਦਾ ਮੁਨਾਫਾ ਘਟਣਾ ਵਾ। ਜੇ ਕਿਸਾਨ ਅੱਜ ਆਪਣਾ ਪਿਆਜ਼ ਬੀਜਦਾ, ਮੂਲੀ ਬੀਜਦਾ, ਖੀਰਾ ਬੀਜਦਾ, ਉਹਦਾ ਖੀਰਾ 5 ਰੁਪਈਏ ਵਿਕ ਰਿਹਾ, ਪਰ ਕੰਜ਼ਿਊਮਰ ਨੂੰ 40 ਰੁਪਏ ਮਿਲ ਰਿਹਾ। ਜਿਹੜਾ ਵਿਚਲਾ ਵਿਚੋਲੀਆ ਉਹ ਰੱਜ ਰਿਹਾ। ਜਦੋਂ ਜਿਹੜੀ ਚੀਜ਼ ਕਿਸਾਨ ਨੂੰ ਰੇਟ ਵੀ ਪੂਰਾ ਮਿਲਿਆ, 10 ਰੁਪਈਏ ਮਿਲ ਗਏ, ਅਗਲੇ ਪਾਸੇ ਕੰਜ਼ਿਊਮਰ ਨੂੰ 20 ਰੁਪਏ ਚੀਜ਼ ਮਿਲ ਗਈ। ਜਿਹੜਾ ਹੈਗੇ ਆ ਆਪਣੇ ਵਿਚਲੇ ਵਿਚੋਲੀਏ, ਉਹਨਾਂ ਦਾ ਮੁਨਾਫਾ ਘੱਟ ਗਿਆ। ਉਹ ਵਿਚੋਲੀਏ ਨੂੰ ਮੁਨਾਫਾ ਘਟਣਾ, ਕੰਜ਼ਿਊਮਰ ਵੀ ਬਚਣਾ ਵਾ, ਕਿਸਾਨ ਵੀ ਬਚਣਾ ਵਾ ਤੇ ਵਿਚੋਲੀਆ ਵੀ ਬਚੂਗਾ, ਮਰ ਨਹੀਂ ਚੱਲਿਆ, ਸਿਰਫ ਉਹਦਾ ਮੁਨਾਫਾ ਘਟੂਗਾ। ਸੋ ਜੋ MSP ਬਾਰੇ ਇਹੋ ਜਿਹੇ ਘਚੋਲਾ ਪਾਊਗਾ, ਸਰਕਾਰ ਕਹਿ ਰਹੀ ਆ ਵੀ ਵਪਾਰੀ ਖਤਮ ਹੋ ਜਾਊਗਾ, ਕੋਈ ਵਪਾਰੀ ਨਹੀਂ ਖਤਮ ਹੋਣ ਵਾਲਾ। ਵਪਾਰੀ ਵੀ ਬਚੂਗਾ, ਕਿਸਾਨ ਵੀ ਬਚੂਗਾ ਤੇ ਕੰਜ਼ਿਊਮਰ ਵੀ ਬਚੂਗਾ।
ਤੁਹਾਡੇ ਜਥੇਬੰਦੀ ਵੀ ਦਿੱਲੀ ਜਾਣਾ ਚਾਹੁੰਦੀ ਹੈ?
ਨਹੀਂ, ਜੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ 14 ਮਾਰਚ ਨੂੰ ਮਹਾਂ ਪੰਚਾਇਤ ਕਰਨੀ ਹੈ ਉੱਥੇ, ਉਹਦੇ ਵਿੱਚ Bharti Kisan Union Ekta Ugrahan ਪੂਰੇ ਜ਼ੋਰ ਨਾਲ
ਸ਼ਹਾਦਤਾਂ ਵੀ ਹੋਈਆਂ ਸੀਗੀਆਂ ਤੇ ਇਸ ਵਾਰ ਵੀ 4-5 ਦੇ ਕਰੀਬ ਕਿਸਾਨ ਜਿਹੜੇ ਕਿ ਉਹ ਸ਼ਹਾਦਤ ਪਾ ਚੁੱਕੇ ਨੇ।
ਬਿਲਕੁਲ, ਜਦੋਂ ਕਿਸਾਨ ਅਣਮਨੁੱਖੀ ਤਸ਼ੱਦਦ ਕਰ ਰਹੀਆਂ, ਗੋਲੇ ਚਲਾ ਰਹੀਆਂ, ਇਹ ਬੈਲਟ ਗਨ ਚੱਲ ਰਹੀ ਹੈ ਜੋ ਜੰਮੂ ਕਸ਼ਮੀਰ ਚੱਲੀ ਆ, ਉਹਦੇ ਨਾਲ ਨੁਕਸਾਨ ਹੋਣਾ ਹੋਣਾ ਹੀ ਹੋਣਾ ਵਾ, ਉਹ ਨੁਕਸਾਨ ਹੋ ਰਿਹਾ ਵਾ। ਪਰ ਇਹ ਸਰਕਾਰ ਨੂੰ ਲੱਗ ਜੂ ਪਤਾ, ਆਉਣ ਵਾਲੇ ਸਮੇਂ 'ਚ BJP ਦੇ ਲੀਡਰਾਂ ਨੇ ਘਰਾਂ 'ਚ ਵੋਟਾਂ ਲੈਣ ਜਾਣਾ, ਇਹਨਾਂ ਨੂੰ ਲੱਗ ਜੂਗਾ ਪਤਾ ਜਦੋਂ ਇਹਨਾਂ ਨੂੰ ਪਿੰਡਾਂ 'ਚ ਲੋਕਾਂ ਨੇ ਵੜਨ ਨਾ ਦਿੱਤਾ। ਇਹ ਅੱਜ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਕੋਈ ਵੱਡਾ ਲੀਡਰ ਇੱਥੇ ਰੈਲੀ ਕਰਕੇ ਵਿਖਾਵੇ, ਲੱਗ ਜੂਗਾ ਪਤਾ। ਜੇ ਇਹ ਗੋਲੀਆਂ ਚਲਾ ਰਹੇ, ਅਸੀਂ ਗੋਲੀਆਂ ਤਾਂ ਨਹੀਂ ਚਲਾਵਾਂਗੇ, ਪਰ ਅਸੀਂ ਇਹਨਾਂ ਦਾ ਸ਼ਾਂਤਮਈ ਵਿਰੋਧ ਕਰਾਂਗੇ। ਵਿਰੋਧ ਵੀ ਐਸਾ ਕਰਾਂਗੇ ਵੀ ਇਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕਾ ਦਾਂਗੇ।
ਲੋਕ ਸਭਾ ਇਲੈਕਸ਼ਨ ਵੀ ਜਿਹੜੇ ਕਿ ਉਹ ਕੁਝ ਸਮੇਂ ਬਾਅਦ ਐਲਾਨ ਹੋ ਜਾਣੇ ਆ, ਕਿਆ ਸਮਝਦੇ ਹੋ ਕਿਸਾਨ ਕਿਤੇ ਕਿਸਾਨਾਂ ਦੇ ਮਗਰ ਕਿਤੇ ਸਿਆਸੀ ਤਾਕਤਾਂ ਵੀ ਨੇ?
ਕੋਈ ਸਿਆਸੀ ਤਾਕਤ ਨਹੀਂ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਨੇ ਤੇ ਸਰਕਾਰ ਮੰਗਾਂ ਦਾ ਹੱਲ ਕਰੇ। ਜੋ BJP ਆ ਉਹ ਕਿਸਾਨਾਂ ਦੀਆਂ ਮੰਗਾਂ ਲਾਗੂ ਕਰੇ ਤੇ ਕਿਸਾਨਾਂ ਦਾ ਕੋਈ ਵਿਰੋਧ ਨਹੀਂ ਕਿਸੇ ਸਰਕਾਰ ਦੇ ਨਾਲ।
ਤੇ ਇਹ ਨੇ ਪਰਮਿੰਦਰ ਸਿੰਘ, ਜਿਹੜੇ ਕਿ Bharti Kisan Union Ekta ਉਗਰਾਹਾਂ ਦੇ ਆਗੂ ਨੇ। ਤੁਹਾਨੂੰ ਦਿਖਾ ਦਿੰਦੇ ਆ ਸੜਕਾਂ ਤੇ ਜਿਹੜੇ ਕਿ ਟਰੈਕਟਰ ਹੀ ਟਰੈਕਟਰ ਵਿਖਾਈ ਦੇ ਰਹੇ ਨੇ ਔਰ ਇਹਨਾਂ ਦੇ ਜਿਹੜੇ ਮੂੰਹ ਨੇ ਉਹ ਦਿੱਲੀ ਵੱਲ ਅੱਜ ਮੋੜੇ ਗਏ ਨੇ ਸੰਯੁਕਤ ਕਿਸਾਨ ਮੋਰਚਾ ਦੇ ਆਵਾਹਨ ਤੇ, ਕਿਉਂਕਿ ਪਿਛਲੇ 14 ਦਿਨਾਂ ਤੋਂ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਐਮਐਸਪੀ ਗਰੰਟੀ ਕਾਨੂੰਨ, ਕਰਜ਼ਾ ਮਾਫੀ ਤੇ ਹੋਰ ਵੀ ਮੰਗਾਂ ਨੂੰ ਲੈ ਕੇ, ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਹੋਰ ਵੀ ਕਈ ਮੰਗਾਂ ਨੇ ਜਿਹੜੀਆਂ ਕਿਸਾਨਾਂ ਦੀਆਂ, ਉਹ ਲਗਾਤਾਰ ਹਰਿਆਣਾ ਬਾਰਡਰਾਂ ਤੇ ਡਟੇ ਹੋਏ ਨੇ, ਪਰ ਹਰਿਆਣਾ ਵੱਲੋਂ ਕਿਸਾਨਾਂ ਨੂੰ ਅਗਾਂਹ ਦਿੱਲੀ ਵੱਲ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਲਗਾਤਾਰ ਕਿਸਾਨ ਜਿਹੜੇ ਨੇ ਕਿ ਉਹ ਸੰਘਰਸ਼ ਕਰ ਰਹੇ ਨੇ। ਦੂਜੇ ਪਾਸੇ ਕਿਸਾਨਾਂ ਦੀ ਇਹੀ ਡਿਮਾਂਡ ਹੈ ਵੀ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਕਿ ਉਹ ਲਾਗੂ ਕੀਤਾ ਜਾਵੇ। ਐਮਐਸਪੀ ਗਰੰਟੀ ਕਾਨੂੰਨ ਲਾਗੂ ਹੋਣਾ ਸਿਰਫ ਕਿਸਾਨਾਂ ਨੂੰ ਨਹੀਂ, ਆਮ ਖਪਤਕਾਰਾਂ ਨੂੰ ਵੀ ਜਿਹੜਾ ਕਿ ਇਸ ਦਾ ਫਾਇਦਾ ਮਿਲਣਾ, ਕਿਉਂਕਿ ਕਿਸਾਨਾਂ ਨੂੰ ਨਾ ਪੂਰਾ ਰੇਟ ਮਿਲਦਾ ਤੇ ਖਪਤਕਾਰਾਂ ਨੂੰ ਉਹੀ ਜਿਹੜੀ ਚੀਜ਼ ਹੈ ਉਹ ਮਹਿੰਗੀ ਮਿਲਦੀ ਹੈ। ਵਿੱਚ ਵਿਚੋਲੇ ਜਿਹੜੇ ਨੇ ਉਹ ਸਾਰਾ ਮੁਨਾਫਾ ਕਮਾ ਰਹੇ ਨੇ। ਇਸ ਲਈ ਕਿਸਾਨ ਜਿਹੜੇ ਕਿ ਬਜ਼ਿੱਦ ਨੇ, ਐਮਐਸਪੀ ਗਰੰਟੀ ਕਾਨੂੰਨ ਜਿਹੜਾ ਕਿ ਉਹ ਲਾਗੂ ਕੀਤਾ ਜਾਵੇ। ਦੂਜੇ ਪਾਸੇ ਕਿਸਾਨਾਂ ਨੇ ਇਹ ਵੀ ਆਖਿਆ ਵੀ ਲੋਕ ਸਭਾ ਇਲੈਕਸ਼ਨ ਜਿਹੜੀਆਂ ਕਿ ਉਹ ਆਉਣ ਵਾਲੀਆਂ ਨੇ, ਜੇਕਰ ਭਾਜਪਾ ਨੇ ਉਹਨਾਂ ਦੀ ਡਿਮਾਂਡਸ ਨਾ ਮੰਨੀਆਂ ਤਾਂ ਪਿੰਡਾਂ ਅੰਦਰ ਭਾਜਪਾ ਨੂੰ ਵੜਨ ਨਹੀਂ ਦਿੱਤਾ ਜਾਊਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, ਅੰਮ੍ਰਿਤਸਰ।